ਕਨੈਡਾ ਸਰਕਾਰ ਦਾ ਆਇਆ ਇੱਕ ਵੱਡਾ ਫੈਸਲਾ, 23 ਲੱਖ ਤੋਂ ਵੱਧ ਵੀਜ਼ੇ ਕੀਤੇ ਰੱਦ। ਆਖਰ ਕਿਉਂ ਪਰੇਸ਼ਾਨੀ ਹੈ ਬਿਜ਼ਨਸਮੈਨ ਤੇ ਵਿਦਿਆਰਥੀਆਂ ਵਿੱਚ? ਜਾਣੋ ਪੂਰੀ ਖਬਰ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਆਏ ਦਿਨ ਫੋਰਨ ਕੰਟਰੀ ਦੇ ਜਿਹੜੇ ਕਾਨੂੰਨ ਹੈ, ਉਹਨਾਂ ਦੇ ਵਿੱਚ ਕਦੇ ਕੋਈ ਚੇਂਜ ਹੋ ਜਾਂਦੀ, ਕਦੇ ਕੋਈ ਚੇਂਜ ਹੋ ਜਾਂਦੀ ਹੈ, ਜਿਸ ਦੇ ਨਾਲ ਜਿਹੜੇ ਜਾਣ ਵਾਲੇ ਆ ਉਹ ਵੀ ਪਰੇਸ਼ਾਨ ਹੁੰਦੇ ਨੇ, ਤਾਂ ਜਿਹੜੇ ਉੱਥੇ ਨੇ ਰਹਿੰਦੇ, ਉੱਥੇ ਬੱਚੇ ਜਿਹੜੇ ਗਏ ਹੋਏ ਨੇ ਉਹ ਵੀ ਪਰੇਸ਼ਾਨ ਹੁੰਦੇ ਨੇ। ਉਹ ਤਾਂ ਪਰੇਸ਼ਾਨ ਹੁੰਦੇ ਹੀ ਹੁੰਦੇ ਆ, ਜਿਹੜੇ ਪਿੱਛੇ ਪੇਰੈਂਟਸ ਹੁੰਦੇ ਆ, ਪੂਰਾ ਪਰਿਵਾਰ ਹੁੰਦਾ ਹੈ, ਜਿਹੜੇ ਕਿ ਅਜੇ ਤੱਕ ਬੱਚਿਆਂ ਨੂੰ ਇੰਨੇ ਸਾਲ ਹੋ ਗਏ ਭੇਜਣ ਤੋਂ ਬਾਅਦ ਵੀ ਪੈਸੇ ਜਿਹੜੇ ਆ ਉਹ ਇੱਥੋਂ ਭੇਜੇ ਜਾਂਦੇ ਆ। ਕਦੇ ਸੋਚਿਆ ਸੀ ਕਿ ਬਾਹਰ ਗਏ ਵਿਅਕਤੀ ਨੂੰ ਇਧਰੋਂ ਪੈਸੇ ਭੇਜੇ ਜਾਣ? ਹਮੇਸ਼ਾ ਵਾਸਤੇ ਇਹੀ ਸੀ ਵੀ ਬਾਹਰ ਗਏ ਆ, ਚਲੋ ਜੀ ਇਹਨਾਂ ਦੇ ਘਰ ਤਾਂ ਬਹੁਤ ਪੈਸਾ ਆਉਂਦਾ, ਇਹ ਸੋਚ ਹੁੰਦੀ ਸੀ। ਹੁਣ ਬਿਲਕੁਲ ਸੋਚ ਅਲੱਗ ਹੋ ਚੁੱਕੀ ਹੈ। ਹੁਣ ਇਹ ਸੋਚ ਹੈ ਕਿ ਬਾਹਰ ਗਏ ਆ ਜੀ, ਕਿਸ ਤਰ੍ਹਾਂ ਬੱਚੇ ਨੇ, ਬੱਚੇ ਕੁਛ ਨਹੀਂ, ਬਸ ਕੰਮ ਮਿਲਦਾ, ਕਦੇ ਨਹੀਂ ਮਿਲਦਾ, ਔਰ ਅਜੇ ਵੀ ਅਸੀਂ ਖਰਚਾ ਇੱਥੋਂ ਭੇਜਦੇ ਹਾਂ। ਸੋ ਇਸ ਕਰਕੇ ਹੁਣ ਕੈਨੇਡਾ ਸਰਕਾਰ ਨੇ ਇੱਕ ਹੋਰ ਬਹੁਤ ਵੱਡਾ ਮਤਲਬ ਜਿਹੜਾ ਹੈ ਉਹ ਸਟੈਪ ਚੱਕਿਆ ਹੈ, ਜਿਸ ਦੇ ਨਾਲ ਸਿੱਧੇ ਦਾ ਸਿੱਧਾ ਜਿਹੜਾ ਨੁਕਸਾਨ ਹੈ ਉਹ ਵਿਦਿਆਰਥੀ ਤੇ ਜਿਹੜੇ ਬਿਜ਼ਨਸਮੈਨ ਹੈ ਉਹਨਾਂ ਨੂੰ ਪੈ ਰਿਹਾ ਹੈ। ਔਰ 23 ਲੱਖ ਵੀਜ਼ੇ ਜਿਹੜੇ ਰੱਦ ਦੀ ਖਬਰ ਵੀ ਆ ਰਹੀ ਹੈ, ਇਹਦਾ ਵੀ ਮੈਂ ਪੂਰਾ ਡਿਟੇਲ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗਾ। ਕੈਨੇਡਾ ਦੇ ਵਿੱਚ ਵਿਦੇਸ਼ੀ ਕਾਮਿਆਂ ਤੇ ਵਿਦਿਆਰਥੀਆਂ ਲਈ ਦਰਵਾਜ਼ੇ ਜਿਹੜੇ ਹੈ ਉਹ ਹੌਲੀ-ਹੌਲੀ ਬੰਦ ਹੋ ਰਹੇ ਨੇ, ਸਟੈਪ ਬਾਈ ਸਟੈਪ ਚੱਕ ਰਹੇ ਨੇ। ਇਹ ਨਹੀਂ ਵੀ ਇੱਕਦਮ shut down, no, step by step. ਔਰ ਹਾਲ ਹੀ ਦੇ ਵਿੱਚ ਜਾਰੀ ਸਰਕਾਰੀ ਅੰਕੜੇ ਖੁਦ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਕੈਨੇਡਾ ਦੇ ਸਥਾਨਕ ਅਖਬਾਰ ਟੋਰਾਂਟੋ ਸਟਾਰ ਨੇ ਸਰਕਾਰ ਦੇ ਵੀਜ਼ਾ ਅਸਵੀਕਾਰ ਦਰ ਦੇ ਨਾਲ ਅੰਕੜਿਆਂ ਦਾ ਵਿਸ਼ਲੇਸ਼ਣ ਕੀਤਾ ਹੈ। ਇਸ ਦੇ ਵਿੱਚ ਦੱਸਿਆ ਗਿਆ ਕਿ ਕੈਨੇਡਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵਿਦੇਸ਼ੀ ਕਾਮਿਆਂ, ਵਿਦਿਆਰਥੀਆਂ ਤੇ ਸੈਲਾਨੀਆਂ ਦੇ ਵੀਜ਼ੇ ਰੱਦ ਕਰ ਰਿਹਾ ਹੈ। ਔਰ 24-25, ਜੇ ਆਪਾਂ ਸਿਰਫ 24 ਦੀ ਗੱਲ ਕਰੀਏ ਤਾਂ 23,05,000 ਜਿਹੜੇ ਵੀਜ਼ਾ ਅਰਜ਼ੀਆਂ ਨੇ ਉਹਨਾਂ ਨੂੰ ਰੱਦ ਕੀਤੀਆਂ, ਜੋ ਕਿ ਕੁੱਲ ਅਰਜ਼ੀਆਂ ਦਾ 50% ਹੈ। ਤੁਸੀਂ ਇਹ ਦੇਖੋ, 23,05,000 ਵੀਜ਼ੇ ਉਹਨਾਂ ਨੇ ਰੱਦ ਹੀ ਕਰ ਦਿੱਤੇ। ਵੀਜ਼ਾ ਰੱਦ ਹੋਣ ਦੀ ਜਿਹੜੀ ਦਰ ਹੈ ਉਹਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਅੰਕੜਿਆਂ ਦੇ ਮੁਤਾਬਕ ਪਿਛਲੇ ਸਾਲ 18 ਲੱਖ ਵੀਜ਼ਾ ਅਰਜ਼ੀਆਂ ਰੱਦ ਕੀਤੀਆਂ ਗਈਆਂ ਸਨ, ਜੋ ਕਿ ਕੁੱਲ ਅਰਜ਼ੀਆਂ ਦਾ 35% ਤੋਂ ਵੱਧ ਸਨ। ਕੈਨੇਡਾ ਵਿੱਚ ਰਹਿਣ ਸਹਿਣ ਦਾ ਖਰਚਾ ਲਗਾਤਾਰ ਵੱਧ ਰਿਹਾ ਹੈ ਔਰ ਜਿਸ ਦੇ ਨਾਲ ਜਿਹੜੇ ਬੱਚੇ ਨੇ, ਵਿਦਿਆਰਥੀ ਨੇ, ਰੋਜ਼ ਕੰਮ ਕਰਨ ਵਾਲੇ ਨੇ, ਉਹਨਾਂ ਦੀ ਜ਼ਿੰਦਗੀ ਕਾਫੀ ਮੁਸ਼ਕਲ ਹੁੰਦੀ ਜਾ ਰਹੀ ਹੈ। ਔਰ ਬਹੁਤ ਸਾਰੇ ਬੱਚੇ ਜਿਹੜੇ ਉੱਥੇ ਰਹਿ ਰਹੇ ਨੇ, ਕਿਰਾਏ ਤੇ ਰਹਿ ਰਹੇ ਨੇ, ਹੁਣ ਉਹਨਾਂ ਨੇ ਦੇਖੋ ਕਿਰਾਇਆ ਵੀ ਦੇਣਾ, ਆਪਣੇ ਖਰਚੇ ਵੀ ਕੱਢਣੇ, ਗੱਡੀਆਂ ਵੀ ਰੱਖੀਆਂ ਹੋਈਆਂ ਨੇ, ਹੋਰ ਵੀ ਬਹੁਤ ਸਾਰਾ ਖਰਚਾ ਉਹਨਾਂ ਦਾ, ਉਹ ਕਿੱਥੋਂ ਕੱਢਿਆ ਜਾਵੇਗਾ? ਸੋ ਵਿਦੇਸ਼ੀ ਕਾਮਿਆਂ ਤੇ ਵਿਦਿਆਰਥੀਆਂ ਦੇ ਆਉਣ ਕਾਰਨ ਸਿਹਤ ਸੰਭਾਲ ਤੇ ਵੀ ਦਬਾਅ ਜਿਹੜਾ ਉਹ ਵੱਧ ਰਿਹਾ ਹੈ। ਇਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਕੈਨੇਡੀ ਸਰਕਾਰ ਨੇ ਫੈਸਲਾ ਕੀਤਾ ਕਿ ਉਹ ਘੱਟੋ ਘੱਟ ਵਿਦੇਸ਼ੀ ਲੋਕਾਂ ਨੂੰ ਦੇਸ਼ ਦੇ ਵਿੱਚ ਦਾਖਲ ਹੋਣ ਦੀ ਆਗਿਆ ਦੇਵੇਗੀ। ਸ਼ਡਿਊਲ ਬਣਾ ਲਿਆ ਉਹਨਾਂ ਨੇ ਕਿ ਬਹੁਤ ਹੀ ਘੱਟ ਲੋਕ ਹੋਣਗੇ ਜਿਹੜੇ ਵਿਦੇਸ਼ ਵਿੱਚ ਹੁਣ ਆ ਸਕਦੇ ਨੇ, ਉਹਨਾਂ ਨੂੰ ਅਸੀਂ ਵੀਜ਼ਾ ਦੇਣਾ ਨਹੀਂ ਦੇਣਾ ਇਹ ਸਾਡੇ ਹੱਥ ਹੈ, ਜਿਸ ਕਾਰਨ ਵੀਜ਼ੇ ਰੱਦ ਹੋਣ ਦੀ ਦਰ ਜਿਹੜੀ ਹੈ ਉਹਨਾਂ ਵਿੱਚ ਵਾਧਾ ਹੋਇਆ ਹੈ। ਵੀਜ਼ੇ ਦੀ ਹਰ ਸ਼੍ਰੇਣੀ ਵਿੱਚ ਅਸਵੀਕਾਰ ਦਰ ਵਧੀ ਹੈ ਔਰ ਭਾਵੇਂ ਵਿਦਿਆਰਥੀ ਹੋਵੇ ਜਾਂ ਵਰਕਰ, ਕੈਨੇਡਾ ਵਿੱਚ ਕੰਮ ਕਰਨ ਵਾਲੇ ਕਾਮਿਆਂ ਨੂੰ ਯਾਤਰਾ ਕਰਨ ਜਾਂ ਆਪਣੇ ਪਰਿਵਾਰ ਨੂੰ ਮਿਲਣ ਲਈ ਵਿਜ਼ਟਰ ਵੀਜ਼ਾ ਵੀ ਦਿੱਤਾ ਜਾਂਦਾ ਹੈ। ਇਸ ਵੀਜ਼ੇ ਸ਼੍ਰੇਣੀ ਵਿੱਚ ਸਭ ਤੋਂ ਵੱਧ ਜਿਹੜੀ ਦਰ ਉਹ ਦੇਖੀ ਗਈ ਹੈ। ਵਿਜ਼ਟਰ ਵੀਜ਼ੇ ਲਈ ਅਰਜ਼ੀ ਦੇਣ ਵਾਲੇ 54% ਜਿਹੜੇ ਬਿਨੈਕਾਰ ਨੇ, ਇਸ ਨੂੰ ਪ੍ਰਾਪਤ ਨਹੀਂ ਹੋਇਆ ਇਹ ਸਾਰਾ ਕੁਝ। 23 ਦੇ ਵਿੱਚ ਇਹ ਅੰਕੜਾ 40% ਸੀ। ਵਿਦਿਆਰਥੀ ਪਰਮਿਟ ਰੱਦ ਹੋਣ ਦੀ ਦਰ ਵੱਧ ਕੇ 52% ਵੀ ਹੋ ਚੁੱਕੀ ਹੈ, ਜੋ ਪਿਛਲੇ ਸਾਲ 38% ਸੀ। ਘੱਟ ਵਿਦਿਆਰਥੀਆਂ ਨੂੰ ਵੀਜ਼ਾ ਮਿਲਣ ਦਾ ਕਾਰਨ ਦਾਖਲਾ ਵੀ ਘੱਟ ਹੋ ਗਿਆ, ਜਿਸ ਦਾ ਅਰਥਚਾਰਿਆਂ ਤੇ ਅਸਰ ਵੀ ਪਿਆ ਹੈ। ਕੈਨੇਡਾ ਵਿੱਚ ਵਿਦਿਆਰਥੀ ਵੀਜ਼ਾ ਅਰਜ਼ੀਆਂ ਵਿੱਚ 46% ਦੀ ਗਿਰਾਵਟ ਵੀ ਆਈ ਹੈ। ਹੁਣ ਵਰਕ ਪਰਮਿਟ ਥੋੜਾ ਜਿਹਾ ਜਿਹੜਾ ਹੈ ਉਹਦੇ ਵਿੱਚ ਸੁਧਾਰ ਹੋਇਆ ਹੈ, ਪਰ ਫਿਰ ਵੀ 22% ਬਿਨੈਕਾਰ ਨੇ ਜਿਨ੍ਹਾਂ ਨੂੰ ਇਹ ਸਾਹਮਣਾ ਕਰਨਾ ਪੈ ਰਿਹਾ। ਕੈਨੇਡੀਅਨ ਸਰਕਾਰ ਨੇ 25 ਤੋਂ 27 ਦੇ ਵਿਚਕਾਰ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ 20% ਘਟਾਉਣ ਦਾ ਫੈਸਲਾ ਕੀਤਾ ਹੈ। 25 ਵਿੱਚ ਸਿਰਫ ਜਿੰਨੇ ਵੀ ਨਵੇਂ ਆਏ ਨੇ ਉਹਨਾਂ ਨੂੰ, ਔਰ ਇਹ ਸਾਰਾ ਹੀ ਕੁਝ ਜਿਹੜਾ ਹੈ ਕਹਿ ਸਕਦੇ ਆ ਕਿ ਹੁਣ ਕੈਨੇਡਾ ਸਰਕਾਰ ਪੂਰੀ ਤਰ੍ਹਾਂ ਸੋਚ ਵਿਚਾਰ ਕਰ ਰਹੀ ਹੈ। ਸੋ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਰੂਲ ਸਖਤ ਹੋ ਰਹੇ ਨੇ, ਮਹਿੰਗੇ ਟੂਰ ਹੋ ਰਹੇ ਨੇ। ਜਾਓ, ਅਸੀਂ ਇਹ ਨਹੀਂ ਕਹਿੰਦੇ ਨਾ ਜਾਓ, ਪਰ ਬਹੁਤ ਹੀ ਸੋਚ ਸਮਝ ਕੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।